ਆਹ ਮੱਕੀ ਤੇ ਸਾਰੀ ਖਰਾਬ ਹੀ ਹੋ ਗਈ। ਮੀਂਹ ਬਹੁਤ ਪਏ, ਧੁੱਪ ਹੀ ਨਹੀਂ ਲੱਗੀ ਇੱਕ ਦਿਨ ਵੀ ਸੁੱਕਣੇ ਪਾ ਦਈਏ। 3 ਵਜੇ ਮੈਂ ਕਿਹਾ ਵੇਖ ਕੇ ਆਈਏ ਪਸ਼ੂ ਕੀ ਕਰਦੇ ਆ। ਕੀ ਕਰਦੇ ਆ ਤੁਸੀਂ? ਪੱਠੇ ਖਾ ਲਏ? ਪੱਠੇ ਪੁੱਠੇ ਖਾ ਕੇ ਐਨ ਬੈਠੀਆਂ ਰੱਜ ਪੁੱਜ ਕੇ। ਖੁਰਲੀ ਐਨ ਸਾਫ਼ ਕੀਤੀ ਪਈ ਹੈ। ਅਸੀਂ ਆਏ ਸੀ 10 ਵਜੇ, ਪਾਣੀ ਡਾਹ ਕੇ ਫਿਰ ਗਏ ਸੀ। ਸਾਡਾ ਨਾਨੂ ਕੀ ਕਰਦਾ ਸੀ? ਵੇਖ ਕਿੱਦਾਂ ਚਿੱਕੜ 'ਚ ਬੈਠਾ। ਚਲੋ ਉਠੋ, ਥਾਂ ਸਾਫ਼ ਕਰੀਏ। ਆਹ ਗਾਈਆਂ ਮਾੜੀਆਂ ਜਿਹੀਆਂ ਹੁਣ ਰਾਜੀ ਹੋਈਆਂ। ਮੀਂਹ ਪੈਂਦੇ ਗਰਮੀ ਬਹੁਤ ਹੀ, ਇੰਨੀਆਂ ਲਿੱਸੀਆਂ ਹੋ ਗਈਆਂ ਸੀ ਨਾ, ਬਹੁਤ ਜ਼ਿਆਦੀਆਂ। ਸੂ ਕੇ ਤੇ ਬਿਲਕੁਲ ਹੀ ਲਿੱਸੀਆਂ ਹੋ ਜਾਂਦੇ ਪਸ਼ੂ। ਪਸ਼ੂਆਂ ਨਾਲ ਪਸ਼ੂ ਹੋਣਾ ਪੈਂਦਾ, ਫੇਰ ਜਾ ਕੇ ਕਿਤੇ ਮਿਹਨਤ ਪੱਲੇ ਪੈਂਦੀ। ਪੱਖੇ ਚੱਲਣ ਡਏ ਆ। ਆਹ ਪੱਖਾ ਖਰਾਬ ਹੋ ਗਿਆ ਇੱਕ, ਇਹਨੂੰ ਠੀਕ ਕਰਵਾਉਣਾ। ਕਿੱਦਾਂ? ਬਹਿ ਜਾ ਹੁਣ ਘੜੀ। ਥਾਂ ਸਾਫ਼ ਕਰਦੇ ਆਂ ਆਪਾਂ, ਵੇ ਢੇਰੀਆਂ ਲਾਈਆਂ। ਗੋਹਾ ਗਾਹਾ ਚੁੱਕਦੇ ਆਂ। ਇੱਥੇ ਘਾਹ ਬਹੁਤ ਚੜ੍ਹਿਆ ਸੀ, ਇੱਥੇ ਸਪਰੇਅ ਕੀਤੀ, ਘਾਹ ਲੁੱਸ ਗਿਆ ਸਾਰਾ। ਕਿੱਦਾਂ ਸ਼ੀਲੋ? ਓ ਸ਼ੀਲੋ, ਸ਼ੀਲੋ ਮੇਰੇ ਕੋਲ ਅਮਰੂਦ ਖੋਹ ਕੇ ਖਾ ਲੈਂਦੀ ਭੁੱਖੜ। ਸ਼ੀਲੋ ਸਾਡੀ ਭੁੱਖੜ ਆ, ਭੁੱਖੜ ਆ, ਭੁੱਖੜ, ਭੁੱਖੜ। ਜੀਭ ਕੱਢ ਫੜਾਂ। ਆ ਭੁੱਖੜ। ਲੈ ਫੜੀਏ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਆਪਾਂ ਹੁਣ ਪਸ਼ੂਆਂ ਦਾ ਕਰ ਲਈਏ ਥਾਂ ਸਾਫ਼ ਇੱਕ ਵਾਰੀ ਉਠਾ ਕੇ ਇਹਨਾਂ ਨੂੰ, ਤੇ ਫੇਰ ਆਪਾਂ ਇਹਨਾਂ ਨੂੰ 6 ਵਜੇ ਕੱਢਾਂਗੇ ਬਾਹਰ।